ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੀਲੇ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਇਹ ਮਿੱਤਰੋ, ਤੇ ਮਾਨੀ ਸਿੰਘ ਵਾਲੇ ਦਾ ਇਹ ਗਵੰਡੀ ਪਿੰਡ ਆ। ਬੀਲੇ ਵਾਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਜਿਹੜੇ ਭਰਾ ਨੀਲੀ ਰਾਵੀ ਨਸਲ ਦਾ ਕੱਟਾ ਲੱਭਦੇ ਫਿਰਦੇ ਆ, ਕੱਟਾ ਵਿਖਾਉਣ ਲੱਗਾ ਮਿੱਤਰੋ ਇੱਕ ਤੁਹਾਨੂੰ। ਕਹਿ ਦੇਣਾ ਕੱਟਾ, ਪਰ ਇੱਕ ਨਹੀਂ ਬਾਕਮਾਲ ਚੀਜ਼ ਵਿਖਾਊਂਗਾ, ਕਿਉਂਕਿ ਮੈਨੂੰ ਹਮੇਸ਼ਾ ਕੱਟੇ ਦੀ ਜਿਹੜੇ ਦੀ ਥੱਲੋਂ ਸ਼ੁੱਧਤਾ ਦਿਸ ਜਾਵੇ ਨਾ, ਮੈਂ ਤਾਰੀਫ ਉਸੇ ਕੱਟੇ ਦੀ ਕਰਦਾ ਹੁੰਦਾ, ਦੂਜੇ ਕੱਟੇ ਦੀ ਮੈਂ ਤਾਰੀਫ ਨਹੀਂ ਵੱਧ ਕਰਦਾ ਹੁੰਦਾ। ਇਹ ਮੇਰੀ ਮੁੱਢ ਤੋਂ ਆਦਤ ਆ, ਜੋ ਕੋਈ ਜਿਹੜਾ ਕੱਟਾ ਥੱਲੋਂ ਨਹੀਂ ਸ਼ੁੱਧ, ਉਹਨੇ ਗਾਂਹ ਕੀ ਲਾਰੇ ਲਾਉਣੇ ਆ ਮਿੱਤਰੋ। ਤੇ ਇਹ ਕਰਮਾਂ ਵਾਲੇ ਦੀ ਥੱਲੋਂ ਸ਼ੁੱਧਤਾ ਦੀ ਕਮਾਲ ਦੀ ਤਿਆਰੀ ਆ, ਬਾਕਮਾਲ ਕੱਟਾ ਵਾ, ਮਾਂ ਕੋਲੇ ਖੜੀ ਆ। ਕਿੰਨੇ ਦੁੱਧ ਦੀ ਮਾਂ ਮਾਲਕਣ ਆ, ਕਿਹੜੇ ਸੀਮਨ ਦਾ ਕੱਟਾ ਵਾ, ਆਓ ਖੁੱਲ ਕੇ ਗੱਲਾਂ ਬਾਤਾਂ ਆਪਾਂ ਮਾਲਕ ਦੇ ਨਾਲ ਕਰਦੇ ਆ, ਮਿਲਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਾਰ-ਵਾਰ ਸਵਾਗਤ ਆ ਜੀ ਤੁਹਾਡਾ, ਤੇ ਘਰ ਪਰਿਵਾਰ ਸੁਣਾਓ ਪਹਿਲਾਂ।
ਬਹੁਤ ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ?
ਠੀਕ ਆ। ਅੱਛਾ ਵੀਰੇ, ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਗੁਰਦੀਪ ਸਿੰਘ ਜੀ।
ਰਣਦੀਪ ਸਿੰਘ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਗੁਰਦੀਪ ਬਾਈ, ਗੱਲ ਇਹ ਆ, ਕੱਟਾ ਵੇਚਣਾ ਇੱਕ ਹਨਾ, ਇਹ ਕਿੰਨੀ ਉਮਰ ਦਾ ਵਾ ਬਾਈ?
14 ਮਹੀਨਿਆਂ ਦਾ ਵੀਰ ਜੀ।
14 ਮਹੀਨਿਆਂ ਦਾ।
ਹਾਂਜੀ।
ਇਹ ਮਾਂ ਇਹਦੀ ਇਹੀ ਹੈ ਜਿਹੜੀ ਕੋਲੇ ਖੜੀ ਆ ਬਾਈ?
ਹਾਂਜੀ, ਆਹੀ ਹੈ ਜਿਹੜੀ ਕੋਲੇ।
ਹੁਣ ਇਹ ਸੂਣ ਵਾਲੀ ਆ, ਤਿਆਰੀ ਵਿੱਚ ਹੀ ਆ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਆ ਇਹ ਮਾਂ ਇਹਦੀ ਬਾਈ?
14 ਲੀਟਰ ਜੀ।
14 ਲੀਟਰ, ਦੋ ਮਤਲਬ 7 ਲੀਟਰ ਡੰਗ ਦਾ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰੇ, ਇਹ ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਆ ਗਿਆ?
ਇਹ ਨੀਲੋਫਾਰ ਦਾ ਜੀ।
ਨੀਲੋਫਾਰ ਦਾ।
ਹਾਂਜੀ, ਬਾਦਸ਼ਾਹ ਦਾ ਪੋਤਾ।
ਠੀਕ, ਹਾਂ, ਬਾਦਸ਼ਾਹ ਦਾ ਪੋਤਾ ਮੈਨੂੰ ਜੀ। ਅੱਛਾ ਗੱਲ ਇਹ ਆ ਜੀ ਵੀ ਬਲੱਡ ਲਾਈਨ ਵੀ ਬਹੁਤ ਚੰਗੀ ਆ ਗਈ ਹਨਾ, ਤੇ ਕੱਟੇ ਦੀ ਗਰੋਥ ਗਰਾਥ ਕੀ ਪਾਉਂਦਾ ਰਿਹਾ ਇਹਨਾਂ ਚੰਗਾ ਕਿ ਬਾਈ?
ਬਾਈ ਕੁਛ ਨਹੀਂ, ਨਾਰਮਲ ਹੀ ਹੈ ਬਸ, ਕੱਲਾ ਆਪਾਂ ਚਾਰ ਪਾਇਆ ਵਾ ਘਰੇ ਤੇ ਬਸ ਆਹੀ ਆ, ਕੁਛ ਹੋਰ ਨਹੀਂ ਕੁਛ ਪਾਉਂਦੇ।
ਨਾਰਮਲੀ ਵੀ ਜਿਵੇਂ, ਠੀਕ ਆ, ਮਤਲਬ ਉਵੇਂ ਕੋਈ ਹੋਰ ਮਟੀਰੀਅਲ ਨਹੀਂ ਦਿੱਤਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਬਾਈ।
ਗਰੋਥ ਗਰਾਥ ਬਹੁਤ ਸੋਹਣੀ, ਗੋਲ ਬਹੁਤ ਚੰਗਾ ਕੱਟਾ ਹਨਾ।
ਹਾਂਜੀ ਹਾਂਜੀ।
ਅੱਛਾ ਵੀਰੇ, ਇਹਦਾ ਵੇਚਣਾ ਹੁਣ ਤੁਸੀਂ ਰੇਟ ਕੀਤਾ ਬਈ ਇਹਦਾ?
ਰੇਟ ਇਹਦਾ 45,000 ਰੁਪਏ ਜੀ।
ਕਾਟੇ ਬਾਟੇ ਕਰਕੇ ਦੇਣਾ ਕਿੰਨੇ ਦਾ? ਹਾਂ ਨਾ ਜਿਸ ਨੂੰ ਜਿੱਥੇ ਰੱਸਾ ਫੜਾਉਣਾ ਅਗਲੇ ਨੂੰ, ਬਸ ਮੁੱਲ ਮੇਰੇ ਵੱਲੋਂ ਭਾਵੇਂ 50 ਕਰ ਲਓ, ਦੇਣੀ ਲੈਣ ਵਾਲੀ ਗੱਲ ਵੀ ਆਪਾਂ 42,000 ਦਾ ਦੇ ਦਾਂਗੇ।
42,000 ਦਾ ਦੇ ਦਿਆਂਗੇ ਬਾਈ। ਹਾਂਜੀ।
ਠੀਕ ਆ ਬਾਈ। ਇਹ ਵੀਰੇ ਤੋਰ ਦਈਏ ਮਾੜਾ ਜਿਹਾ, ਕੱਢੀਏ ਬਾਹਰ ਨੂੰ, ਖੋਲੀਏ ਕਿ ਭੱਜੂਗਾ?
ਖਰਾਬ ਕਰੂਗਾ ਯਾਰ ਮਾੜਾ ਜਿਹਾ, ਬੱਚਾ ਹਜੇ।
ਸ਼ਰਾਰਤਾਂ ਕਰਦਾ।
ਹਾਂ, ਸ਼ਰਾਰਤਾਂ ਕਰਦਾ।
ਚਲੋ ਰਹਿਣ ਦੋ ਫਿਰ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਤੋਰ ਕੇ ਨਹੀਂ ਤੁਹਾਨੂੰ ਮੈਂ ਵਿਖਾਉਂਦਾ ਕਿਉਂਕਿ ਸ਼ਰਾਰਤਾਂ ਕਰਦਾ ਬੱਚਾ ਖੁੱਲ ਕੇ, ਕਿਉਂਕਿ ਅੱਗੇ ਬਾਈ ਦਾ ਚਾਰ ਖਰਾਬ ਕਰਤਾ, ਇਸ ਗੱਲ ਹੋਰ ਦਿੱਕਤ ਆ ਜਾਂਦੀ ਆ। ਬਾਕਮਾਲ ਗਰੋਥ ਆ ਕੱਟੇ ਦੀ। ਲੈ ਵੀ ਪੁੱਤ ਦੀਪ ਸਿਆਂ, ਤਸੱਲੀ ਦੇ ਨਾਲ ਥੱਲੋਂ ਵਿਖਾ ਦੀ, ਕਿਉਂਕਿ ਕੱਟਾ ਤਸੱਲੀ ਦੇ ਨਾਲ ਥੱਲੋਂ ਵਿਖਾਉਣ ਵਾਲੀ ਚੀਜ਼ ਆ। ਬਾਕਮਾਲ ਕੱਟੇ ਦੀ ਗਰੋਥ ਆ, ਥੱਲੋਂ ਬਹੁਤ ਚੰਗਾ ਖੁੱਲਾ ਡੁੱਲਾ ਕੱਟਾ ਵਾ ਮਿੱਤਰੋ ਕਰਮ ਵਾਲਾ, ਕਿਉਂਕਿ ਮਾਲੀ ਉਹਨੇ ਬਣਨਾ ਜਿਹੜਾ ਥੱਲੋਂ ਖੁੱਲਾ ਵਾ। ਬਿਊਟੀ ਬੜੀ ਕਮਾਲ ਆ, ਮੂੰਹ ਚਿੱਟਾ, ਚਾਰੇ ਪੈਰਾਂ ਤੇ ਨਿਸ਼ਾਨ, ਅੱਖ ਮਣਕੀ ਦੇ ਵਿੱਚ, ਬਾਕਮਾਲ ਬਾਡੀ ਸਟਰਕਚਰ, ਗੋਲ ਮਟੋਲ ਬਰੀਕੀ ਵੱਲੋਂ ਕਮਾਲ ਆ ਕੱਟਾ ਮਿੱਤਰੋ। 45,000 ਰੁਪਈਆ ਡਿਮਾਂਡ ਆ, 42,000 ਦਾ ਦੇਣਾ ਵਾ ਤੇ 42,000 ਦੇ ਵਿੱਚੋਂ ਲਾਡ ਹੋਣਾ, ਪਿਆਰ ਨਹੀਂ ਹੋਣਾ। ਲਾਡ ਤੇ ਪਿਆਰ ਦੇ ਵਿੱਚ ਬਹੁਤ ਮੁਹੱਬਤ ਦਾ ਦੂਰੀ ਹੁੰਦੀ ਆ। ਪਿਆਰ ਇੱਕ ਅਜਿਹੀ ਚੀਜ਼ ਆ ਜਿਹੜੀ ਵਿਛੋੜੇ ਪੈ ਜਾਵੇ ਤਾਂ ਦੂਰੀਆਂ ਤੈਅ ਕਰਾ ਦਿੰਦੀ ਆ। ਲਾਡ ਇੱਕ ਅਜਿਹੀ ਚੀਜ਼ ਆ ਜੇ ਤੈਅ ਹੋ ਜਾਵੇ ਤਾਂ ਰਿਸ਼ਤੇ ਨਿਭਾ ਜਾਂਦੀ ਆ। ਮਿੱਤਰੋ, ਇਹ ਬਾਕਮਾਲ ਚੀਜ਼ ਦੇ ਵਿੱਚ ਕੱਟਾ ਤੁਹਾਨੂੰ ਵਿਖਾਇਆ। ਜਿਹੜੇ ਸ਼ੌਂਕੀ ਬੰਦੇ ਕੱਟੇ ਦੀ ਭਾਲ ਦੇ ਵਿੱਚ ਆ, ਫਿਰ ਮੇਰੇ ਹਿਸਾਬ ਦੇ ਨਾਲ ਇਹਦੋਂ ਚੰਗਾ ਕੱਟਾ, ਇਹਦੋਂ ਸੋਹਣਾ ਕੱਟਾ, ਬਿਊਟੀ ਵਾਲਾ ਕੱਟਾ। ਸਿੰਗ ਜ਼ਰੂਰ ਮੈਂ ਹਜੇ ਕੁਝ ਨਹੀਂ ਕਹਿ ਸਕਦਾ, ਬਾਕੀ ਕੱਟੇ ਦੀ ਬਾਕਮਾਲ ਬਰੀਕੀ ਆ, ਖੁੱਲਾ ਡੁੱਲਾ ਵਾ। ਰੇਟ ਬਾਈ ਦਾ ਜਿਹੜਾ ਲਾ ਦਿੱਤਾ, ਨੰਬਰ ਨੋਟ ਕਰ ਲਓ ਵੀਰੇ, ਨੰਬਰ ਦੱਸੀ ਕਰਾਂ।
62807 63021।
ਜੀ। 62807 63021।
62807 63021।
ਜੀ। ਠੀਕ ਹੈ। ਇੱਕ ਗੱਲ ਆ ਯਾਰ, ਤੁਹਾਡੇ ਇਲਾਕੇ ਵਾਲਿਆਂ ਦੇ ਨੰਬਰ ਬਹੁਤ ਸੌਖੇ ਸਾਰੇ, ਔਖਾ ਨਹੀਂ ਨੰਬਰ ਲੈਂਦੇ, ਪਤਾ ਨਹੀਂ ਦੁਕਾਨ ਵਾਲੇ ਨੂੰ ਕੀ ਕਹਿ ਕੇ ਲੈਂਦੇ ਪਤਾ ਨਹੀਂ। ਹੋਰ ਮੈਨੂੰ ਤਾਂ ਪਹਿਲੀ 'ਚ ਹੀ ਯਾਦ ਹੋ ਜਾਂਦੇ ਹੋਰ ਗੱਲਾਂ ਦੀਆਂ ਗੱਲਾਂ। ਲੈ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਕੱਟਾ ਜੱਚਦਾ ਵਾ ਫਿਰ ਚੱਕੋ ਫੋਨ ਤੇ ਉਠਾ ਲਓ ਫਾਇਦਾ, ਅੱਗੇ ਪੜਨਾ ਤੁਸੀਂ ਕਾਇਦਾ। ਧੰਨਵਾਦ।